ਮੈਂ ਨਹਾ ਧੋ ਕੇ ਹਟ ਚੁੱਕੀ ਹਾਂ। ਅੱਜ ਮੈਂ ਫਿਰ ਵਹੀ ਕੱਪੜੇ ਪਾ ਲਏ ਆ, ਸਭ ਕੁਝ ਕਰ ਲਿਆ, ਉਹੀ ਕੱਪੜੇ। ਮੈਂ ਕੀ ਰੋਜ਼ ਰੋਜ਼ ਕੱਪੜੇ ਧੋ, ਅੱਜ ਨਹੀਂ ਧੋਤੇ। ਅੱਜ ਵੀਰਵਾਰ ਵੀ ਸੀ, ਵੈਸੇ ਵੀ ਕੱਪੜੇ ਧੋਣੇ ਚੰਗੇ ਨਹੀਂ ਹੁੰਦੇ ਅੱਜ ਦੇ ਦਿਨ, ਨਹੀਂ ਧੋਤੇ ਮੈਂ। ਤੇ ਪਤਾ ਕੀ ਹੈ, ਅੱਜ ਮੈਨੂੰ ਬਹੁਤ ਠੰਡ ਲੱਗਦੀ ਪਈ ਸੀ ਨਹਾਉਂਦੇ ਵਕਤ। ਮੇਰੇ ਹੱਥ ਹਾਲੇ ਵੀ ਠੰਡੇ ਆ, ਬਹੁਤ ਠੰਡੇ ਹੱਥ ਹੈ ਹਾਲੇ ਵੀ, ਕਿਉਂਕਿ ਮੈਨੂੰ ਠੰਡ ਹੀ ਇੰਨੀ ਲੱਗਦੀ ਪਈ ਸੀ। ਤਾਂ ਬਸ ਉਸ ਤੋਂ ਬਾਅਦ ਮੈਂ ਰੋਟੀ ਰੋਟੀ ਹਾਲੇ ਖਾਊਂਗੀ ਰੁਕ ਕੇ। ਰੋਟੀ ਰੋਟੀ ਖਾ ਕੇ ਫਿਰ ਉਹੀ ਕੱਲ੍ਹ ਵਾਲਾ ਕੰਮ ਕਰਾਂਗੇ, ਫੋਨ ਦੇਖਾਂਗੇ, ਹੋਰ ਕੀ ਕਰਨਾ। ਇੱਕ ਗੱਲ ਦੱਸਾਂ, ਸਾਡੇ ਇੱਥੇ ਨਿੰਬੂ ਦਾ ਪੇੜ ਲੱਗਿਆ ਹੋਇਆ ਨਾ, ਉਹਨੂੰ ਬਹੁਤ ਸਾਰੇ ਨਿੰਬੂ ਆ ਗਏ, ਉਹ ਪੱਕ ਵੀ ਗਏ, ਪੀਲੇ ਪੀਲੇ ਹੋ ਗਏ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਗਾਇਸ? ਆਪਾਂ ਚੱਲਦੇ ਹਾਂ ਨਿੰਬੂ ਦੇਖਣ। ਆਹ ਦੇਖੋ, ਨਿੰਬੂ ਲੱਗੇ ਹੋਏ ਆ ਨਾ। ਆਹ ਦੇਖ, ਇੱਕ ਇਹ ਹੈ। ਆਹ ਦੇਖ ਕਿੰਨੇ ਨਿੰਬੂ ਲੱਗੇ ਆ। ਆਹ ਦੇਖ, ਆਹ ਦੇਖ, ਕਾਫੀ ਸਾਰੇ ਲੱਗੇ। ਹੈਗਾ ਨਿੱਕਾ ਜਿਹਾ ਪੇੜ। ਆਹ ਦੇਖ, ਇੱਥੇ ਵੀ ਇੱਕ ਦੋ ਲੱਗੇ। ਆਹ ਦੇਖ, ਆਹ ਦੇਖੋ, ਨਿੰਬੂ ਲੱਗੇ ਹੋਏ ਆ ਇੱਥੇ, ਇੰਨੇ ਨਿੰਬੂ ਲੱਗੇ ਹੋਏ ਆ। ਇਹਦੇ ਵਿੱਚ ਨਿੰਬੂ ਬਥੇਰੇ। ਇਹ ਮਿਰਚੀ ਦਾ ਪੇੜ, ਇਹਦੇ ਵਿੱਚ ਕੁਛ ਨਹੀਂ ਲੱਗੇ। ਇੱਥੇ ਨਿੰਬੂ ਲੱਗ ਗਏ, ਰਾਤੀ ਮੈਂ ਤੋੜੇ ਸੀ ਇਹਦੇ ਵਿੱਚੋਂ। ਰਾਤੀ ਮੈਂ ਨਿੰਬੂ ਇੱਕ ਤੋੜਿਆ ਸੀ, ਇੰਨਾ ਵਧੀਆ ਸੀ, ਰਸੇ ਵਾਲਾ ਨਿੰਬੂ ਸੀ, ਪਤਲੀ ਬਿਲਕੁਲ, ਛਿੱਲੜ ਪਤਲਾ ਸੀ ਨਿੰਬੂ ਦਾ। ਇੰਨੇ ਵਧੀਆ ਨਿੰਬੂ ਲੱਗੇ ਹੋਏ ਆ। ਮੈਂ ਤਾਂ ਕਹੀ ਇਹਦਾ ਪੇੜ ਨਾ ਜਿੱਥੇ ਕਿਤੇ ਆਪਾਂ ਹੋਰ ਕਿਰਾਏ ਤੇ ਲਵਾਂਗੇ, ਉੱਥੇ ਵੀ ਲੈ ਜਾਊਂਗੀ। ਇੰਨਾ ਵਧੀਆ ਨਿੰਬੂ ਹੈ ਬਹੁਤ। ਸ਼ਾਮ ਦੇ ਟਾਈਮ ਉੱਠ ਚੁੱਕੀ ਹਾਂ ਤੇ ਮੈਂ ਥੋੜ੍ਹੀ ਜਿਹੀ ਕੰਘੀ ਵੀ ਕਰ ਲਈ ਆ। ਤੇ ਹੁਣ ਮੈਂ ਹੱਥ ਮੂੰਹ ਧੋ ਕੇ ਆਉਂਦੀ ਹਾਂ, ਥੋੜ੍ਹੀ ਜਿਹੀ ਤਿਆਰ ਹੋ ਜਾਂਦੀ ਹਾਂ। ਤੇ ਉਸ ਤੋਂ ਬਾਅਦ ਡੈਡੀ ਨੂੰ ਫੋਨ ਕਰਕੇ ਪੁੱਛਾਂਗੇ ਅੱਜ ਬਣਾਉਣਾ ਕੀ ਹੈ। ਤੇ ਬਾਹਰ ਧੁੱਪ ਤਾਂ ਅੱਜ ਵਧੀਆ ਸੀ, ਕੱਲ੍ਹ ਨਹੀਂ ਸੀ ਇੰਨੀ ਵਧੀਆ, ਅੱਜ ਵਧੀਆ ਸੀ। ਅੱਜ ਕੱਪੜੇ ਨਹੀਂ ਧੋਤੇ ਨਾ ਤਾਂ ਵਧੀਆ ਸੀ, ਨਹੀਂ ਤਾਂ ਉੱਦਾਂ ਧੁੱਪ ਰਹਿੰਦੀ ਨਹੀਂ ਹੈਗੀ। ਮੈਂ ਤਿਆਰ ਹੋ ਚੁੱਕੀ ਹਾਂ। ਤਿਆਰ ਹੋ ਕੇ ਹੁਣ ਡੈਡੀ ਨੂੰ ਬਸ ਫੋਨ ਕਰਨ ਲੱਗੇ ਹਾਂ। ਡੈਡੀ ਦੇਖਦੇ ਕੀ ਲੈ ਕੇ ਆਉਂਦੇ, ਕੀ ਨਹੀਂ ਲੈ ਕੇ ਆਉਂਦੇ ਆ। ਤੇ ਸਾਰੇ ਉੱਠ ਚੁੱਕੇ ਨੇ। ਉੱਥੇ ਉਹ ਭਾਬੀ ਖੜੀ ਸੀ, ਉਹ ਦੇਖਦੀ ਪਈ ਸੀ ਮੈਨੂੰ, ਦੇਖੀ ਜਾਣਾ ਆਪਣਾ ਕੀ ਜਾਂਦਾ। ਡੈਡੀ ਆ ਚੁੱਕੇ ਨੇ ਤੇ ਦਾਲ ਬਣਾਉਣੀ ਆ ਅੱਜ। ਹਸਬੈਂਡ ਲੈ ਕੇ ਆਉਣਗੇ ਦਾਲ, ਫਿਰ ਆਪਾਂ ਬਣਾਵਾਂਗੇ ਦਾਲ। ਕੱਲ੍ਹ ਹੀ ਦਾਲ ਬਣਾਈ ਸੀ, ਅੱਜ ਵੀ ਦਾਲ ਹੀ ਖਾਣੀ ਆ। ਤੇ ਗਾਇਸ, ਹੁਣ ਮੈਂ ਜਾਣ ਲੱਗੀ ਹਾਂ ਚਾਹ ਪੀਣ, ਥੋੜ੍ਹਾ ਜਿਹਾ ਪੀ ਲਾਂ ਚਾਹ ਅੱਧਾ ਕੱਪ, ਕਿਉਂਕਿ ਮੈਂ ਸਵੇਰ ਦੀ ਚਾਹ ਨਹੀਂ ਪੀਤੀ। ਮੈਂ ਇਕੱਲੀ ਹੁੰਦਾ, ਇਕੱਲੇ ਦਾ ਕੀ ਬਣਾਵਾਂ ਚਾਹ, ਇਕੱਲੇ ਬੰਦੇ ਦਾ ਜੀ ਵੀ ਲੱਗਦਾ। ਜੇ ਕੋਈ ਹੁੰਦਾ ਫਿਰ ਪੀਂਦੀ ਹਾਂ ਮੈਂ ਚਾਹ, ਫਿਰ ਮੈਂ ਬਣਾਉਂਦੀ ਵੀ ਹਾਂ। ਤਾਂ ਹੁਣ ਮੈਂ ਥੋੜ੍ਹਾ ਜਿਹਾ ਪੀ ਲਾਂ, ਥੋੜ੍ਹੀ ਜਿਹੀ ਆਪਣੇ ਹਸਬੈਂਡ ਨਾਲ ਪੀ ਲਾਂਗੀ। ਆਪਾਂ ਚਾਹ ਚੂਹ ਪੀ ਲਈ ਆ ਤੇ ਦਾਲ ਜਲਦੀ ਆ ਜਾਏ। ਮੈਂ ਕਿ ਮੇਰੇ ਹਸਬੈਂਡ ਆ ਜਾਣ ਜਲਦੀ, ਮੈਂ ਜਲਦੀ ਬਣਾ ਦਾਂਗੀ ਦਾਲ। ਰਾਤ ਨੂੰ ਪਤਾ ਭਾਂਡੇ ਜਦੋਂ ਧੋ ਨਾ, ਨੌ ਵਜੇ ਤੱਕ ਭਾਂਡੇ ਧੋਂਦੀ ਹਾਂ, ਉਦੋਂ ਬਾਈ ਠੰਡ ਇੰਨੀ ਲੱਗਦੀ ਆ ਨਾ ਮੈਨੂੰ ਮੈਨੂੰ ਹੀ ਪਤਾ ਮੈਂ ਕਿੱਦਾਂ ਧੋਂਦੀ ਹਾਂ ਭਾਂਡੇ। ਇੰਨੀ ਠੰਡ ਲੱਗਦੀ ਆ ਰਾਤ ਨੂੰ ਫਿਰ, ਤਾਂ ਕਰਕੇ ਮੈਂ ਫਿਰ ਜਲਦੀ ਰੋਟੀ ਪਾਣੀ ਖਾਓ ਤਾਂ ਸੋ ਜਾਓ, ਹਾਂ, ਕਿਉਂਕਿ ਬਾਅਦ 'ਚ ਬਹੁਤ ਔਖਾ ਹੁੰਦਾ ਵਾ। ਫਿਰ ਹਸਬੈਂਡ ਹਾਲੇ ਤੱਕ ਆਏ ਨਹੀਂ, ਪਤਾ ਨਹੀਂ ਉਹਨਾਂ ਨੂੰ ਕਿੰਨਾ ਟਾਈਮ ਲੱਗੂ। ਅੱਜ ਮੈਂ ਰੋਟੀ ਬਣਾਉਣ 'ਚ ਲੇਟ ਹੋ ਜਾਣਾ, ਕਾਫੀ ਬਹੁਤ ਲੇਟ ਹੋ ਜਾਣਾ। ਦਾਲ ਚੜਾਉਣੀ ਮੈंने ਫਟਾਫਟ। ਮੇਰੇ ਹਸਬੈਂਡ ਆ ਚੁੱਕੇ ਆ। ਆ ਦੇਖੋ ਬੈਠੇ ਹੋਏ ਆ ਤੇ ਕਹਿੰਦੇ ਇੱਦਾਂ ਦਾ ਕੁਝ ਲੈ ਕੇ ਆਇਆ ਜਿਵੇਂ ਤੈਨੂੰ ਫੈਕਟਰੀ ਦੀ ਯਾਦ ਆ ਜਾਊਗੀ। ਤਾਂ ਹੁਣ ਆਪਾਂ ਦੇਖਣਾ ਹੈ ਕਿ ਲੈ ਕੇ ਕੀ ਆਏ ਆ, ਠੀਕ ਹੈ।
ਮੇਰੇ ਹਸਬੰਡ ਪਤਾ ਕੀ ਲੈ ਕੇ ਆਏ? ਨਮਕੀਨ ਲੈ ਕੇ ਆਏ, ਜਿਹਨੂੰ ਕਹਿੰਦੇ ਵਿੱਚ ਯਾਦ ਆ ਜੂ ਯਾਦ ਆ, ਨਮਕੀਨ ਲੈ ਕੇ ਆਏ ਸੀ। ਆ ਦੇਖੋ, ਮੈਂ ਦਾਲ ਚੜਾਤੀ ਹੈ, ਫਟਾਫਟ ਦਾਲ ਇੱਕ ਸੀਟੀ ਲੱਗ ਜਾਏ, ਉਸ ਤੋਂ ਬਾਅਦ ਆਪਾਂ ਕਰਾਂਗੇ। Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਸਵੇਰੇ ਸਵੇਰੇ ਉੱਠ ਕੇ ਰੋਟੀ ਪਾਣੀ ਬਣਾਤਾ, ਇਹਨਾਂ ਨੂੰ ਕੰਮ ਤੇ ਭੇਜਤਾ। ਤੇ ਗਾਇਸ, ਕੱਲ ਜਿਹੜੇ ਕੱਪੜੇ ਧੋਤੇ ਸੀ ਹਲੇ ਤੱਕ ਸੁੱਕੇ ਨਹੀਂ, ਆ ਦੇਖੋ ਇੱਦਾਂ ਹੀ ਪਏ ਹੋਏ ਆ। ਹੁਣ ਅੱਜ ਮੈਂ ਲਾਉਂਗੀ ਬਾਰਾਂ ਇੱਕ ਵਜੇ ਤੱਕ, ਉਦੋਂ ਤੱਕ ਸੁੱਕ ਜਾਣਗੇ। ਤੇ ਮੈਂ ਨਾ ਫਟਾਫਟ ਭਾਂਡੇ ਧੋਣਾ, ਭਾਂਡੇ ਧੋਣ ਜਾ ਰਹੀ ਸੀ। ਮੈਂ ਕਿਹਾ ਪਹਿਲਾਂ ਬਲੌਗ ਹੀ ਸਟਾਰਟ ਕਰ ਦਿੰਦੀ। ਭਾਂਡੇ ਇਕੱਠੇ ਹੋਏ ਪਏ ਆ, ਅੱਜ ਤੋਂ ਘੱਟ, ਕੱਲ੍ਹ ਇੰਨੇ ਜ਼ਿਆਦਾ ਸੀਗੇ ਭਾਂਡੇ, ਬਹੁਤ ਜ਼ਿਆਦਾ ਸੀਗੇ ਕੱਲ੍ਹ, ਤੇ ਅੱਜ ਘੱਟ ਨੇ। ਆ ਰਿਹਾ ਅੱਜ ਤਾਂ ਇੰਨੇ ਹੀ ਆ, ਪੰਜ ਛੇ ਨੇ, ਕੱਲ੍ਹ ਤਾਂ ਬਹੁਤ ਜ਼ਿਆਦਾ ਸੀ। ਫਟਾਫਟ ਭਾਂਡੇ ਧੋ ਕੇ ਝਾੜੂ ਲਾ ਕੇ, ਕਿਉਂਕਿ ਕੱਲ੍ਹ ਬਾਥਰੂਮ ਵੀ ਧੋਇਆ ਸੀ, ਤਾਂ ਕਰਕੇ ਫਿਰ ਜ਼ਿਆਦਾ ਭਾਂਡੇ ਸੀਗੇ। ਅੱਜ ਫਿਰ ਵੀ ਠੀਕ ਹੈ। ਤੇ ਹੁਣ ਫਟਾਫਟ ਆ ਦੇਖੋ, ਇੱਧਰ ਵੀ ਗੰਦ ਬੜਾ, ਰਜਾਈਆਂ ਰਜੂਈਆਂ ਸਭ ਇਕੱਠੀਆਂ ਹੋਈਆਂ ਪਈਆਂ। ਤੇ ਮੈਂ ਸੋਚ ਰਹੀ ਫਟਾਫਟ ਝਾੜੂ ਲਾਂਦਾ, ਪੋਚਾ ਲਾਂਦਾ ਤੇ ਬਸ ਭਾਂਡੇ ਧੋ ਕੇ ਨਹਾ ਲੈਂਦੀ। ਬਸ ਮੇਰਾ ਕੰਮ ਅੱਜ ਹੈਗਾ ਨਹੀਂ ਕੁਛ। ਕੱਲ੍ਹ ਬਾਥਰੂਮ ਧੋ ਲਿਆ ਸੀ, ਕੱਲ੍ਹ ਬਾਲ ਵੀ ਧੋਏ ਸੀ, ਬਾਲ ਸਾਈਨ ਕਰ ਲਏ ਨਾ ਮੇਰੇ, ਆ ਧੋਏ ਸੀ ਬਾਲ, ਸਾਈਨ ਕਰ ਲਏ ਨਾ। ਹਾਂ, ਸਾਡਾ ਕੰਮ ਹੋ ਚੁੱਕਿਆ। ਨਹਾ ਧੋ ਕੇ ਮੈਂ ਤਿਆਰ, ਮਤਲਬ ਨਹਾ ਧੋ ਲਈ, ਸਭ ਕੁਝ ਕਰ ਲਿਆ, ਚੱਦਰ ਵੀ ਧੋ ਲਈ। ਅੱਜ ਚੱਦਰ ਚੇਂਜ ਕੀਤੀ ਸੀ, ਧੋ ਲਈ ਚੱਦਰ ਤੇ ਆ ਗਲਵਸ ਵੀ ਧੋ ਲਿਆ ਦੋਨੋਂ। ਤੇ ਆਪਣਾ ਅੱਜ ਕੰਮ ਸਾਰਾ ਨਿਬੜ ਗਿਆ। ਕੱਲ ਮੈਂ ਟਾਵਲ ਧੋ ਲਈ ਸੀ, ਅੱਜ ਚੱਦਰ ਧੋ ਲਈ ਆ ਮੈਂ। ਇਸ ਤੌਲੀਏ ਕਿੰਨੇ ਦਿਨ ਹੋ ਗਏ ਸੀ ਧੋਏ ਨਹੀਂ ਸੀ, ਇੱਦਾਂ ਹੀ ਗੰਦੇ ਪਏ ਸੀ, ਤੌਲੀਏ ਵੀ ਧੋ ਲਿਆ। ਤੇ ਅੱਜ ਦੇਖੋ ਚੱਦਰ ਦੂਜੀ ਵਿਛਾਈ ਆ, ਸੋਹਣੀ ਲੱਗ ਰਹੀ ਨਾ ਇਹ ਵੀ, ਔਰੇਂਜ ਕਲਰ ਕੀ ਚੱਦਰ ਵਿਛਾਈ ਆ ਅੱਜ ਆਪਾਂ। ਇਹ ਵੀ ਅੱਛੀ, ਉਹ ਵੀ ਸੋਹਣੀ, ਦੋਨੇ ਚੱਦਰਾਂ ਸੋਹਣੀਆਂ ਨੇ। ਤੇ ਬਸ ਫਰੀ ਹੋ ਚੁੱਕੇ, ਹੁਣ ਆਪਾਂ ਰੋਟੀ ਖਾਣੀ ਆ। ਪਹਿਲਾਂ ਕੱਪੜੇ ਰੱਖਦਾ ਡਰਾਅ ਦੇ ਵਿੱਚ, ਕੱਪੜੇ ਰੱਖ ਕੇ ਉਸ ਤੋਂ ਬਾਅਦ ਆਪਾਂ ਰੋਟੀ ਖਾਵਾਂਗੇ। ਮੈਂ ਖਾਣ ਲੱਗੀ ਹਾਂ ਰੋਟੀ ਤੇ ਅੱਜ ਮੈਂ ਦਾਲ ਖਾ ਰਹੀ ਹਾਂ, ਕਾਲੀ ਦਾਲ ਸੀਗੀ, ਉਹਦੇ ਨਾਲ ਰੋਟੀ ਖਾ ਰਹੀ ਹਾਂ ਮੱਕੀ ਦੀ। ਮੱਕੀ ਵੀ ਹੈ, ਮਿਕਸ ਆਟੇ ਦੀ ਰੋਟੀ ਬਣਾਈ, ਮੱਕੀ ਵੀ ਸੀ, ਕਣਕ ਵੀ ਸੀ, ਉਹਦੀ ਰੋਟੀ ਬਣਾਈ ਹੈ। ਤੇ ਗਾਇਸ, ਅੱਜ ਧੁੱਪ ਤੋਂ ਵਧੀਆ ਨਿਕਲੀ ਹੋਈ ਆ, ਬਸ ਮੇਰੇ ਕੱਪੜੇ ਵਧੀਆ ਸੁੱਕ ਜਾਣ ਤਾਂ ਸਹੀ ਰਹੂਗਾ, ਕਿਉਂਕਿ ਚਾਦਰ ਥੋੜ੍ਹੀ ਜਿਹੀ ਮੋਟੀ ਆ ਨਾ, ਸਰਦੀਆਂ ਵਾਲੀ ਚਾਦਰ ਹੈ, ਸੁੱਕਦੀ ਹੈ ਕਈ ਵਾਰੀ, ਨਹੀਂ ਸੁੱਕਦੀ। ਇਸ ਵਾਰੀ ਸੁੱਕਦੇ ਜ਼ਿਆਦਾ ਵਧੀਆ। ਮੈਂ ਤਾਂ ਚਾਦਰ ਦੀ ਟੈਨਸ਼ਨ ਹੋਈ ਪਈ ਆ। ਇਸ ਮੈਂ ਰੋਟੀ ਰਾਟੀ ਖਾ ਲਈ ਆ ਤੇ ਹੁਣ ਮੈਂ ਥੋੜ੍ਹਾ ਜਿਹਾ ਲੇਟ ਜਾਂਦੀ ਹਾਂ। ਬਾਹਰ ਧੁੱਪ ਤਾਂ ਵਧੀਆ ਨਿਕਲੀ ਹੋਈ ਆ, ਪਰ ਕੱਪੜੇ ਹਾਲੇ ਤੱਕ ਸੁੱਕੇ ਨਹੀਂ, ਕੱਪੜੇ ਤਾਂ ਗਿੱਲੇ ਹੀ ਪਏ ਆ, ਸੁੱਕ ਜਾਣਗੇ ਪਰ ਚੱਦਰ ਵੀ ਗਿੱਲੀ ਪਈ ਹੋਈ ਆ, ਤੇ ਸੁੱਕ ਜਾਣਗੇ ਜਦੋਂ, ਥੋੜ੍ਹਾ ਟਾਈਮ ਤਾਂ ਲੱਗੂਗਾ ਹੀ ਸੁੱਕਣ ਨੂੰ, ਇੱਦਾਂ ਥੋੜ੍ਹੀ ਸਾਰੇ ਜਲਦੀ ਸੁੱਕ ਜਾਣਗੇ। ਮੈਂ ਹੁਣ ਜਾ ਰਹੀ ਹਾਂ ਥੋੜ੍ਹੀ ਜਿਹੀ ਤਿਆਰ, ਮੈਂ ਕੰਘੀ ਕੁੰਘੀ ਕਰ ਲਾਂ, ਥੋੜ੍ਹੇ ਵਾਲ ਖਿਲਰੇ ਹੋਏ ਆ ਸਵੇਰ ਦੇ। ਤੇ ਮੈਂ ਬਾਹਰ ਥੋੜ੍ਹੀ ਬੈਠੀ ਰਹੀ ਸੀ ਧੁੱਪ 'ਚ, ਕਿਉਂਕਿ ਧੁੱਪ ਵਧੀਆ ਸੀ, ਚੱਦਰ ਹਾਲੇ ਸੁੱਕੀ ਨਹੀਂ ਸੀ, ਗਿੱਲੀ ਸੀ। ਹਾਂ, ਹਾਲੇ ਵੀ ਥੱਲੇ ਥੱਲੇ ਗਿੱਲੀ ਹੈਗੀ, ਬਾਕੀ ਤਾਂ ਸੁੱਕ ਗਈ, ਸੁੱਕੀ ਜਾਊਗੀ ਸ਼ਾਮ ਤੱਕ। ਉਦੋਂ ਤੱਕ ਆਪਾਂ ਰੋਟੀ ਪਾਣੀ ਬਣਾਵਾਂਗੇ ਕਰਾਂਗੇ, ਉਦੋਂ ਤੱਕ ਸੁੱਕ ਜਾਣੀ ਆ। ਕੰਘੀ ਕੁੰਘੀ ਕਰ ਲਈ ਆ ਤੇ ਸਾਡੇ ਧੁੱਪ ਧੱਪ ਤਾਂ ਚਲੀ ਗਈ ਆ। ਕਿੰਨੇ ਵੱਜ ਗਏ? ਹਾਏ, ਸਾਢੇ ਚ ਪੌਣੇ ਚਾਰ, ਪੌਣੇ ਪੰਜ ਹੋ ਗਏ ਆ। ਡੈਡੀ ਵੀ ਆਉਣ ਵਾਲੇ ਆ, ਦੇਖਦੇ ਕਦੋਂ ਤੱਕ ਆਉਂਦੇ ਆ ਡੈਡੀ।
ਡੈਡੀ ਘਰੇ ਆ ਚੁੱਕੇ ਆ ਤੇ ਮੈਂ ਬਸ ਹੁਣ ਚਾਹ ਪੀਣ ਲੱਗੀ ਆ। ਦੇਖੋ, ਚਾਹ ਪੀਣ ਲੱਗੇ। ਮੇਰੇ ਹਸਬੰਡ ਦੇਖਦੇ ਕਦੋਂ ਤੱਕ ਆਉਂਦੇ ਆ, ਕਦੋਂ ਤੱਕ ਨਹੀਂ ਆਉਂਦੇ, ਉਹਨਾਂ ਦੀ ਛੁੱਟੀ ਕਦੋਂ ਹੁੰਦੀ ਆ, ਕਿਉਂਕਿ ਅੱਜ ਸ਼ਨੀਵਾਰ ਹੈ, ਸ਼ਾਇਦ ਕਹਿੰਦੇ ਸੀ ਜਲਦੀ ਵੀ ਆ ਸਕਦਾ, ਲੇਟ ਵੀ। ਬਾਕੀ ਦੇਖਦੇ ਆ, ਵੈਸੇ ਛੇ ਵਜੇ ਆ ਜਾਂਦੇ ਆ, ਹਲੇ ਛੇ ਤਾਂ ਵੱਜੇ ਨਹੀਂ, ਤਾਂ ਕੀ ਪਤਾ ਛੇ ਵਜੇ ਆ ਜਾਏ, ਕੀ ਪਤਾ ਲੇਟ ਹੋ ਜਾ ਦਸ ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ ਲੇਟ ਹੋ ਜਾਣ, ਮਤਲਬ ਥੋੜ੍ਹਾ ਬਹੁਤ ਟਾਈਮ ਲਾ ਲੈਂਦੇ ਆ, ਕਿਉਂਕਿ ਪੈਸਿਆਂ ਦੀ ਇੰਨੀ ਤੰਗੀ ਚੱਲਦੀ ਪਈ ਨਾ, ਬਹੁਤ ਜ਼ਿਆਦਾ ਹੱਥ ਬਹੁਤ ਟਾਈਟ ਹੋਇਆ ਪਿਆ ਸਾਡਾ, ਬਹੁਤ ਜ਼ਿਆਦਾ ਹੱਥ ਟਾਈਟ ਹੋਇਆ ਪਿਆ। ਅੱਜ ਬਣਾ ਰਹੀ ਹਾਂ ਮੱਕੀ ਦੀ ਰੋਟੀ। ਆ ਦੇਖੋ, ਮੱਕੀ ਦੀ ਰੋਟੀ ਬਣਾ ਰਹੀ ਹਾਂ ਤੇ ਫਟਾਫਟ ਮੱਕੀ ਦੀ ਰੋਟੀ ਬਣਾ ਕੇ ਨਾਲ ਚਾਹ ਬਣਾਵਾਂਗੇ, ਚਾਹ ਦੇ ਨਾਲ ਆਪਾਂ ਮੱਕੀ ਦੀ ਰੋਟੀ ਖਾਵਾਂਗੇ। ਤੇ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।